ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਹੋ? ਠੀਕ ਠਾਕ ਹੋ ਸਾਰੇ? lohri ਦੀਆਂ ਮੁਬਾਰਕਾਂ ਜੀ ਸਾਰਿਆਂ ਨੂੰ, ਸਾਰਿਆਂ ਦੇ ਪਰਿਵਾਰਾਂ ਨੂੰ। ਤੇ ਜਿਵੇਂ ਤੁਹਾਨੂੰ ਪਤਾ ਵੀ ਆਪਾਂ aseeskaur ਦੀ lohri ਮਨਾਉਣੀ ਆ ਜੀ, ਤਾਂ ਉਹਦੇ ਸੰਬੰਧ ਦੇ ਵਿੱਚ ਜੀ ਆਪਣੇ ਲੜੀਆਂ ਲੱਗ ਰਹੀਆਂ ਨੇ ਜੀ ਘਰ ਦੇ ਉੱਤੇ, ਤੇ ਮੌਸਮ ਵੀ ਧੁੰਦ ਪੂਰੀ ਹੋਈ ਪਈ ਹੈਗੀ। ਤੁਹਾਨੂੰ ਤੁਸੀਂ ਵਿਜ਼ੀਬਿਲਟੀ ਦੇਖ ਸਕਦੇ ਹੋ, ਮਸਾਂ ਦਸ ਕੁ ਮੀਟਰ ਦੀ ਵਿਜ਼ੀਬਿਲਟੀ ਹੈਗੀ। ਤੁਹਾਨੂੰ ਮੈਂ ਦਿਖਾਉਣਾ ਬੰਦੇ ਜਿਹੜੇ ਲੜੀਆਂ ਲਾ ਰਹੇ ਨੇਗੇ, ਇਹ ਬਿਲਕੁਲ ਉੱਤੇ ਟੌਪ ਦੇ ਉੱਤੇ ਲਾ ਰਹੇ ਨੇ, ਤੀਜੀ ਦੇ ਉੱਤੇ ਮੰਜ਼ਲ ਦੇ ਉੱਤੇ ਲਾਏ ਨੇ। ਹੋਰ ਕੁਲਵੀਰ ਕੀ ਹਾਲ ਨੇ ਬਾਈ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਹੋ?
ਇਹ ਬਾਈ ਹੁਣੀ ਲੜੀਆਂ ਲਾ ਰਹੇ ਨੇ ਜੀ। ਹੋਰ ਵਧੀਆ?
ਬਹੁਤ ਵਧੀਆ।
ਧੁੰਦ ਬੜੀ ਕਰਾਈ ਆ ਹੈਂ, ਧੁੰਦ ਬੜੀ ਕਰਾਈ ਆ। ਮੈਂ ਕਿਹਾ ਇੱਕ ਇਹ ਕੱਲਾ ਕੱਲਾ ਕੀ ਹੈ ਇਹਦੇ ਨਾਲ ਆਹ?
ਕੋਠੀ ਅਸੀਂ ਪਹਿਲਾਂ ਪਾ ਵੀ ਆ ਸਵੇਰੇ ਜਾ ਕੇ। ਇਹ ਡੱਬੀ ਆ ਵੀਰੇ, ਇਹਦੇ ਨਾਲ ਲੱਗੂਗੀ, ਮੰਨ ਕੇ ਚਲੋ ਇਹਦੇ ਨਾਲ ਹੀ ਕਰੰਟ ਜਾਣਾ, ਏਸੀ ਤੋਂ ਡੀਸੀ ਕਰਨਾ ਇਹਨੇ ਸਾਰਾ।
ਅੱਛਾ ਠੀਕ ਆ, ਵੀ ਕੱਲੀ ਕੱਲੀ ਲੜੀ ਦੇ ਨਾਲ ਆ ਹੈਂ।
ਕੱਲੀ ਕੱਲੀ ਦਾ ਕਨੈਕਸ਼ਨ ਹੋਣਾ ਇਹ।
ਠੀਕ ਆ। ਇਹ ਬਾਈ ਹੁਣਾਂ ਨੂੰ ਕੰਟੈਕਟ ਕਰ ਸਕਦੇ ਜੀ, ਕੁਲਵੀਰ ਸਿੰਘ ਫਰਵਾਲੀ ਹਨਾ। ਮੈਂ ਇੰਸਟਾਗ੍ਰਾਮ ਮੈਂਸ਼ਨ ਕਰ ਦੂੰ ਤੁਹਾਨੂੰ। ਇਹ ਸ਼ਾਮ ਨੂੰ ਪਤਾ ਲੱਗੂ ਵੀ ਕਿੱਦਾਂ ਦੀਆਂ ਲੜੀਆਂ ਨੇ ਬਾਈ ਹੁਣਾਂ ਦੀਆਂ। ਇਹ ਸਾਰੇ ਕਿਤੇ ਜਾਲ ਪਾਉਣਾ ਗਾ। ਮੌਸਮ ਮੈਂ ਕਹਿੰਦਾ ਜਾਨਵਰ ਵੀ ਦੇਖ ਲਓ ਕਿਵੇਂ ਬੈਠੇ ਨੇ ਕੁੰਗੜੇ। ਉਹ ਦੇਖ ਲਓ ਆਂਟੀ ਸਾਡੀ। ਆਂਟੀ ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਤੁਹਾਨੂੰ lohri ਦੀਆਂ।
ਬਹੁਤ ਬਹੁਤ ਤੁਹਾਨੂੰ ਵੀ ਪੁੱਤ, ਮੇਰੀ ਲਾਡੋ ਦੀ lohri ਦੀਆਂ ਮੁਬਾਰਕਾਂ।
ਹਾਂਜੀ ਹਾਂਜੀ ਹਾਂਜੀ,
ਅੱਜ ਮੈਨੂੰ ਪਤਾ ਨਹੀਂ ਸੀ, ਮੈਂ ਇੱਥੇ ਆਟਾ ਜਿਹਾ ਪਾ ਗਈ ਚਿੜੀਆਂ।
ਚਲੋ ਕੋਈ ਗੱਲ ਨਹੀਂ ਜੀ।
ਆ ਗਈਆਂ ਆ ਕੇ ਖਾਣੀ ਨਹੀਂ ਕਾਂ ਜੀ।
ਕਾਂ ਤਾਂ ਠੰਡ 'ਚ ਕੁੰਗੜੇ ਬੈਠੇ ਜੀ। ਲਓ ਜੀ, ਜਗਮੀਤ ਸਿੰਘ ਵੀ ਪਹੁੰਚਿਆ ਹੋਇਆ ਜੀ ਪਿੰਡ ਫੌਜੇਵਾਲ ਹੈ।
ਹਾਂਜੀ ਹਾਂ। lohri ਦੀਆਂ ਠੰਡ ਬਹੁਤ ਆ, ਧੁੰਦ ਹੋਈ ਪਈ ਆ।
ਔਰ ਵਿਜ਼ੀਬਿਲਟੀ ਕਹਿੰਦੇ ਜਮਾ ਹੀ ਨਹੀਂ ਹੈਗੀ ਬਾਹਰ, ਪਿੰਡ 'ਚ ਹੀ ਨਹੀਂ ਦੇਖ ਲਾ ਦੇਖ ਰਿਹਾ ਕੁਛ, ਬਾਹਰ ਕੀ ਦੇਖਣਾ ਗਾ ਕਿ ਨਹੀਂ। ਅਸੀਸ ਦੀ ਕੱਲ੍ਹ ਨੂੰ lohri ਮਨਾ ਰਹੇ ਜੀ ਆਪਾਂ ਸੋਲਾਂ ਜਨਵਰੀ ਨੂੰ, ਕਿਉਂਕਿ ਸੋਲਾਂ ਜਨਵਰੀ ਨੂੰ ਹੀ ਮੇਰਾ ਜਨਮ ਦਿਨ ਹੈ। ਸੋ ਅਸੀਂ lohri ਕੱਲ੍ਹ ਮਨਾਉਣੀ ਹੈ ਜੀ। ਤੇਰਾਂ ਨੂੰ ਵੀ ਵੈਸੇ ਅਸੀਂ ਮਨਾ ਲਈ ਸੀ lohri, ਜਿਹੜੀ ਟ੍ਰਡੀਸ਼ਨਲ ਵੇ ਹੈ lohri ਦਾ। ਅਤੇ ਤਿਆਰੀਆਂ ਤੁਸੀਂ ਦੇਖ ਚੁੱਕੇ ਹੋ ਇੱਕ ਵੀਡੀਓ ਦੇ ਕੱਟ ਦੇ ਵਿੱਚ। ਤੁਹਾਨੂੰ ਇੱਕ ਕੱਟ ਦੇ ਵਿੱਚ ਦਿਖਾਉਂਦੇ ਹਾਂ ਵੀ ਤਿਆਰੀਆਂ ਕਿੱਦਾਂ ਚੱਲ ਰਹੀਆਂ ਨੇ। ਬਾਕੀ ਚੱਲਦੀ ਚੱਲਦੀ ਮੈਂ ਤੁਹਾਨੂੰ ਦਿਖਾ ਦਿੰਦਾ, ਹੈ ਨਾ ਜੀ। ਆਹ ਦੇਖ, ਆਓ ਜੀ, ਪਹੁੰਚ ਗਏ ਜੀ, ਪਹੁੰਚ ਗਏ ਬੰਦੇ। ਹੈਂ ਪ੍ਰਬੰਧਕ ਤਰਸੇਮ ਟੈਂਟ ਸਰਵਿਸ ਕਲਸੀਆਂ। ਇਹਨਾਂ ਦਾ ਛੋਟੇ ਹਾਥੀ ਤੁਸੀਂ ਦੇਖ ਲਈ ਹੋਣੀ ਹੈ ਨਾ, ਬਣਾਈ ਜੀ ਵੀਡੀਓ ਛੋਟੇ ਹਾਥੀ ਦੀ? ਹਾਂ ਹਾਂ, ਸਾਰੇ ਜਾਣੇ ਆਏ ਹੋਏ ਨੇ, ਸਾਰੇ ਜਾਣੇ aseeskaur ਦੀ lohri ਤੇ ਆਏ ਹੋਏ ਨੇ, ਹਨਾ ਹਨਾ ਬੱਬੂ?
ਕਦੇ ਰੇਹ ਪਾਉਣ ਬਾਗੀ, ਕਦੇ ਦਵਾਈ ਛਿੜਕਣ ਵਾਗੇ। ਚਲੋ ਕਾਹਦਾ ਦਾ ਖਰਚਾ ਮਾਲਕ।
ਯਾਰ ਲਾਈਵ ਚੱਲ ਰਿਹਾ ਲਾਈਵ।
ਦੇਖੇ ਉਸਤਾਦ ਜੀ, ਇੱਧਰ ਨਹਾਉਣ ਤੋਂ ਪਹਿਲਾਂ ਤੁਸੀਂ
ਇਹ ਬਣਾਓ ਵੀਡੀਓ ਭਾਈ।
ਹੈਂ ਅੱਜ ਨੇ ਆਂਡਾ ਵੀ ਖਵਾਉਣਾ ਜੂਸ।
ਬੰਦਾ ਲੇਟ ਹੋ ਗਿਆ ਨਹੀਂ।
ਨਾ ਪਾਣੀ ਭਰਾ
ਹੌਲੀ ਭਾਈ ਹੌਲੀ,
ਮੋਬਾਈਲ ਬਹੁਤ ਮਹਿੰਗਾ ਹੈ।
ਇਹ ਚੀਜ਼ ਦੀ ਨਾ ਉਹ ਕਰਿਆ ਕਰੋ। ਮੂਵੀ ਦਾ ਬੰਦਾ ਲੇਟ ਹੋ ਗਿਆ।
ਆਂਟੀ ਕੋਲ ਚਲੀ ਗਈ ਹੈ।
ਇਹਨੂੰ ਕੀ ਭੁਲੇਖਾ ਪੈਂਦਾ ਜਾਂ ਤਾਂ ਨਾਨੀ ਦਾ ਪੈਂਦਾ ਹਨਾ।
ਇਹਨੇ ਮੰਮੀ ਦਾ ਭੁਲੇਖਾ ਪੈਂਦਾ, ਉਧਰਲੀ ਦਾ, ਨਾਨੀ ਦਾ ਭੁਲੇਖਾ ਪੈਂਦਾ। ਹਾਂ ਓਏ,
ਮੇਰੇ ਕੋਲ ਤਾਂ ਕਹਿੰਦਾ ਬਾਹਰ ਤੇ ਚੱਲੀ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ। ਹੈਲੋ, ਤੂੰ ਨੌ ਬਾਲ ਚਲਾਈ ਫਿਰਦਾ।
ਇਹ ਜਿਹੜਾ ਕੋਈ ਲਾਉਂਦਾ ਉਹਦੇ ਮੂਹਰੇ ਬਹਿ ਕਾਕਾ ਕਹਿੰਦੀ।
ਆ ਰੇ ਕਾਕਾ।
ਕਹਿੰਦਾ ਬਾਹਰ ਆ ਉੱਧਰ।
ਲਓ ਜੀ ਲੱਡੂ, ਘਰ ਦੇ ਬਣੇ ਹੋਏ ਲੱਡੂ। ਉਮੀਦ ਕਰਦਾ ਤੁਹਾਨੂੰ ਦੇਖ ਕੇ ਖਾਣ ਨੂੰ ਜੀਅ ਕਰਦਾ ਹੋਊਗਾ। ਆਪਾਂ ਚਾਰ ਲੱਡੂ ਰੱਖ ਲੈਂਦੇ ਹਾਂ ਜੀ, ਇਹ ਪੋਲੇ ਪੋਲੇ ਗਰਮ ਗਰਮ। ਲਓ ਜੀ, ਘਰ ਦੇ ਲੱਡੂ, ਜਿਨ੍ਹਾਂ ਦੇ ਵਿਆਹ ਸ਼ਾਦੀਆਂ ਉਹਨਾਂ ਨੂੰ ਪਤਾ ਹੋਈ, ਇਹ ਆਪਾਂ ਵੱਟ ਕੇ ਰੱਖ ਲੈਂਦੇ ਹੁੰਦੇ ਹਾਂ। ਲਓ ਜੀ, ਛਕੋ ਲੱਡੂ। ਲਓ ਜੀ ਲੱਡੂ।
ਚਿੱਟੀ ਚਾਦਰ ਵੀ ਲਿਆਦੀ ਜੀ। ਆ ਲੈ ਉਹਨੂੰ ਐ ਨਹੀਂ ਛੱਡੀ ਦੇ ਹੁੰਦੇ, ਚੱਕੋ। ਹਾਂ ਭਾਈ, ਤਾਰ ਦੇ ਦੇ ਬਾਈ ਨੂੰ।
ਆ ਥੱਲੇ ਪਈ ਦੇਖੀਏ।
ਹੂੰ।
ਅੱਛਾ, ਤੇ ਫੁੱਲ ਬਣ ਰਿਹਾ ਹੈ।
ਹਾਂਜੀ।
ਲਓ ਜੀ, ਆ ਤਾਂ decoration ਚੱਲ ਰਹੀ ਹੈ ਜੀ ਕੋਠੀ ਨਿਵਾਸ।